ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਪਿੰਡ ਸਾਰੰਗਦੇਵ ਵਿੱਚ ਜਿਹੜਾ ਬੋਡੀ ਬਿਲਡਿੰਗ ਦਾ ਕੰਪੀਟੀਸ਼ਨ ਕਰਵਾਇਆ ਜਾ ਰਿਹਾ?
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਧੰਨਵਾਦੀ ਹਾਂ ਜਿਨ੍ਹਾਂ ਨੇ ਵੀਰਾਂ ਨੇ ਆਪਾਂ ਛੋਟੇ ਜਿਹੇ ਸੱਦੇ ਤੇ ਆਪਾਂ ਇਹਨਾਂ ਨੂੰ ਬੁਲਾਇਆ ਵਾ। ਬਾਕੀ ਜਿਹੜਾ ਤੁਸੀਂ ਤੇ ਤੁਹਾਡਾ ਵੀ ਬੜਾ ਧੰਨਵਾਦੀ ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਵਿੱਚ ਪਹੁੰਚੇ ਜੇ, ਕਿਉਂਕਿ ਤੁਹਾਡੀ ਆਵਾਜ਼ ਜਿਹੜੀ ਤੁਸੀਂ ਸਾਡੀ ਮਤਲਬ ਦੁਨੀਆ ਤੱਕ ਤੁਸੀਂ ਭੇਜਣੀ ਆ।
75 ਕਿਲੋ ਦੀ ਬੋਡੀ ਬਲਜੀਤ ਤੇ ਲਵਦੀਪ ਤਿਆਰ ਰਹੋ।
ਜੋ ਸਭ ਤੋਂ ਪਹਿਲਾਂ ਜੇ ਅੱਜ ਆਪਾਂ ਜੋ ਸ਼ਹੀਦ ਭਗਤ ਸਿੰਘ ਸ਼ਕਤੀ ਮੰਚ ਦੀ ਮੇਰੀ ਸੈਨਾ ਵਾ, ਇਹਦੇ ਵਿੱਚ ਮੈਂ ਤਾਂ ਪੰਜਾਬ ਦਾ ਪ੍ਰਧਾਨ ਆ, ਸੁਖਵਿੰਦਰ ਸਿੰਘ ਬੌਬੀ ਮੇਰਾ ਨਾਮ ਆ। ਜੋ ਵੱਧ ਰਹੇ ਨਸ਼ੇ ਤੇ ਜਿਹੜੇ ਆਪਣੇ ਪੰਜਾਬ ਦੇ ਮੁੰਡੇ ਨਸ਼ਿਆਂ 'ਚ ਵੱਧ ਰਹੇ ਨੇ ਜਾਂ ਕੁਛ ਬਦਮਾਸ਼ੀਆਂ ਵੱਲ ਜਾਂ ਗੈਂਗਸਟਰੀਆਂ ਵੱਲ ਜਾਂ ਇਹਨਾਂ ਦਾ ਧਿਆਨ ਕਿਤੇ ਗਲਤ ਜਗ੍ਹਾ ਭਟਕ ਰਿਹਾ, ਸਾਰੀ ਹੀ ਸਮੁੱਚੀ ਟੀਮ ਨੇ ਜੋ ਸ਼ਹੀਦ ਭਗਤ ਸਿੰਘ ਸ਼ਕਤੀ ਦਲ ਦੇ ਮੈਂਬਰ ਨੇ, ਇਹਨਾਂ ਨੇ ਆਪਾਂ ਇਹਨਾਂ ਦੀ ਇੱਕ ਮੀਟਿੰਗ ਰੱਖੀ। ਮੀਟਿੰਗ ਵਿੱਚ ਆਪਾਂ ਇਹ ਸੋਚਿਆ, ਇਹ ਮਸਲਾ ਸੋਚ ਕੇ ਸਾਰਿਆਂ ਨੇ ਵਿਚਾਰ ਕੇ ਆਪਾਂ ਅੱਗੇ ਲਿਆਂਦਾ ਕਿ ਆਪਾਂ ਇੱਕ ਬਾਡੀ ਬਿਲਡਿੰਗ ਦਾ ਕੰਪੀਟੀਸ਼ਨ ਕਰਾਈਏ, ਜਿਹਦੇ ਵਿੱਚ ਕਿ ਸਾਡੇ ਜੇ ਪੰਜਾਬ ਦੇ ਨੌਜਵਾਨ ਲੜਕੇ ਲੜਕੀਆਂ ਨੇ, ਇਹਨਾਂ ਨੂੰ ਸਹੀ ਸੇਧ ਮਿਲੇ ਤੇ ਨਸ਼ੇ ਤੋਂ ਦੂਰ ਰਹਿਣ।
ਅੱਜ ਕਿੱਥੋਂ ਕਿੱਥੋਂ ਜਿਹੜੇ ਪਲੇਅਰ ਆਏ ਨੇ, ਕਿੰਨਾ ਕਿੰਨਾ ਨੇ ਪਾਰਟਿਸਿਪੇਟ ਕੀਤਾ ਹੈ?
ਇਹ ਡਿਸਟ੍ਰਿਕਟ ਲੈਵਲ ਦਾ ਕੰਪੀਟੀਸ਼ਨ ਹੀ ਪਹਿਲਾ ਕੰਪੀਟੀਸ਼ਨ ਹੀ ਔਰ ਬੜੀ ਜਲਦੀ ਹੀ ਆਪਾਂ ਇਹਨੂੰ ਅਨਾਉਂਸ ਕਰਕੇ ਕਰਤਾ ਵਾ। ਪਰ ਫਿਰ ਵੀ ਇਹ ਜਿੰਨੇ ਵੀ ਪਲੇਅਰ ਪਹੁੰਚੇ ਨੇ, ਅੰਮ੍ਰਿਤਸਰ ਦੇ ਕੋਨੇ-ਕੋਨੇ ਚੋਂ ਪਹੁੰਚੇ, ਕੋਈ ਤਰਨਤਾਰਨ ਪਹੁੰਚਿਆ, ਕੋਈ ਕਿਤੋਂ ਪਹੁੰਚਿਆ ਵਾ, ਤੇ ਇਹਨਾਂ ਸਾਰਿਆਂ ਨੇ ਆਪਣੀ ਆਪਣੀ ਜੋ ਵੀ ਇਹ ਆਪਣੇ ਕਸਰਤ ਕਰਦੇ ਨੇ, ਇਹਨਾਂ ਨੇ ਆਪਣੇ ਆਪਣੇ ਰੰਗ ਦਿਖਾਏ।
ਕੀ ਅਪੀਲ ਕਰਨਾ ਚਾਹੁੰਦੇ ਹੋ ਨੌਜਵਾਨਾਂ ਨੂੰ?
ਮੈਂ ਸਾਰੇ ਹੀ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਆਪਾਂ ਨਸ਼ੇ ਨੂੰ ਤਿਆਗਣਾ ਵਾ। ਆਪਾਂ ਪੰਜਾਬੀ ਆ, ਆਪਾਂ ਪੰਜਾਬ 'ਚ ਵਸਣ ਵਾਲੇ ਆ ਤੇ ਬੜਾ ਮਾਣ ਆ ਸਾਨੂੰ ਕਿ ਅਸੀਂ ਪੰਜਾਬ ਦੇ ਵਸਨੀਕ ਆ, ਕਿਉਂਕਿ ਸਾਡੇ ਪੰਜਾਬ 'ਚ ਬਹੁਤ ਹੀ ਗੁਰੂ ਪੀਰ ਪੈਗੰਬਰਾਂ ਤੇ ਪਹਿਲਵਾਨ ਤੇ ਬੜੇ ਬੜੇ ਵੱਡੇ ਯੋਧੇ ਤੇ ਸ਼ਹੀਦ ਹੋਏ ਨੇ। ਸੋ ਮੈਂ ਸਾਰੇ ਹੀ ਪੰਜਾਬੀ ਨੌਜਵਾਨਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਆਪਾਂ ਨਸ਼ੇ ਨੂੰ ਛੱਡ ਕੇ ਗੇਮਾਂ ਵੱਲ ਵਧਣਾ ਤਾਂ ਕਿ ਆਪਾਂ ਆਪਣੇ ਪੰਜਾਬ ਦਾ ਨਾਂ ਰੋਸ਼ਨ ਕਰ ਸਕੀਏ।
ਤੇ ਜਿਹੜਾ ਅੱਜ ਤੁਸੀਂ ਬੋਡੀ ਬਿਲਡਿੰਗ ਦਾ ਕੰਪੀਟੀਸ਼ਨ ਕਰਵਾਇਆ, ਇਹ ਲਗਾਤਾਰ ਜਾਰੀ ਰਹੇਗਾ, ਹਰ ਸਾਲ ਕਰਵਾਇਆ ਜਾਏਗਾ?
ਇਹ ਜੀ ਆਪਾਂ ਕੋਸ਼ਿਸ਼ ਆ, ਮਤਲਬ ਇੱਕ ਪੱਕਾ ਪ੍ਰਣ ਸੋਚਿਆ ਵਾ ਜਿੰਨੇ ਵੀ ਮੇਰੇ ਵੀਰ ਮੇਰੇ ਸਹਿਯੋਗੀ ਨੇ, ਅਗਲੀ ਮੀਟਿੰਗ ਆਪਾਂ ਛੇਤੀ ਰੱਖਣੀ ਆ। ਉਸ ਤੋਂ ਬਾਅਦ ਆਪਾਂ ਨਿਰਣੈ ਲੈਣਾ ਕਿ ਇੱਕ ਕੋਸ਼ਿਸ਼ ਆ ਕਿ ਇਹ ਬਾਬਾ ਸ਼ਹੀਦਾਂ ਵਾਲੇ ਦੀ ਕਿਰਪਾ ਰਹੀ ਤਾਂ ਇਹ ਲਗਾਤਾਰ ਹੀ ਹਰ ਸਾਲ ਆਪਾਂ ਕੰਪੀਟੀਸ਼ਨ ਕਰਾਵਾਂ ਕਰਾਂਗੇ ਬਾਡੀ ਬਿਲਡਿੰਗ ਦਾ, ਚਾਹੇ ਬੈਂਚ ਪ੍ਰੈਸ ਹੋਵੇ, ਚਾਹੇ ਪੰਜਾ ਹੋਵੇ, ਤਾਂ ਕਿ ਲੋਕਾਂ ਨੂੰ ਅਸੀਂ ਨੌਜਵਾਨਾਂ ਨੂੰ ਜਾਗਰੂਕ ਕਰ ਸਕੀਏ ਕਿ ਉਹਨਾਂ ਨੇ ਨਸ਼ਾ ਨਹੀਂ ਸਗੋਂ ਗੇਮ ਵੱਲ ਅੱਗੇ ਆਉਣਾ।
ਹਾਂਜੀ ਵੀਰ ਜੀ, ਤੁਹਾਡਾ ਨਾਮ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਪ੍ਰੋਗਰਾਮ ਨੂੰ ਲੈ ਕੇ?
ਮੇਰਾ ਨਾਮ ਰਘੂ ਕੁਮਾਰ ਜੀ, ਮੈਂ ਅੰਮ੍ਰਿਤਸਰ ਤੋਂ ਆਇਆ ਜੀ, ਠੀਕ ਹੈ ਜੀ। ਅੱਜ ਬਹੁਤ ਹੀ ਮਜ਼ਾ ਆਇਆ ਵੇਖ ਕੇ, ਜਿਹੜੀ ਵਧੀਆ ਬੋਡੀ ਬਿਲਡਿੰਗ ਕਰਾਈ ਆ ਭਾਈ ਉਹਨਾਂ ਨੇ, ਸੁਖਵਿੰਦਰ ਸਿੰਘ ਬੋਬੀ ਜੀ ਨੇ, ਠੀਕ ਹੈ ਜੀ। ਇਹਦੇ ਨਾਲ ਸਾਡੇ ਨਸ਼ੇ ਵਾਲੇ ਬੰਦਿਆਂ ਨੂੰ ਬਹੁਤ ਜ਼ਿਆਦਾ ਹੀ ਮਤਲਬ ਵਧੀਆ ਫੀਲ ਹੋਇਆ ਨਾ ਜੇ ਨਸ਼ਾ ਛੱਡ ਕੇ ਆਪਾਂ ਜਿੰਮ ਵਾਲੀ ਸਾਈਡ ਹੋਈਏ, ਭਲਵਾਨੀ ਵਾਲੀ ਸਾਈਡ ਤੇ ਹੋਈਏ, ਠੀਕ ਹੈ, ਚੰਗੀ ਖੁਰਾਕ ਖਾਈਏ, ਚੰਗੀ ਫਿਟਨੈਸ ਰੱਖੀਏ, ਠੀਕ ਹੈ ਜੀ, ਤੇ ਬਹੁਤ ਵਧੀਆ ਲੱਗਾ ਭਾਜੀ ਮੈਨੂੰ।
ਹਾਂਜੀ ਵੀਰ ਜੀ, ਤੁਹਾਡਾ ਨਾਮ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਇਸ ਪ੍ਰੋਗਰਾਮ ਨੂੰ ਲੈ ਕੇ?
ਮੇਰਾ ਨਾਮ ਸਾਹਿਲ ਦੱਤਾ ਆ, ਅੰਮ੍ਰਿਤਸਰ ਆਪਣਾ ਜਿਮ ਹੈਗਾ ਦੱਤਾ ਫਿਟਨੈਸ ਜਿਮ। ਇੱਥੇ ਕੰਪੀਟੀਸ਼ਨ ਹੋਇਆ, ਬਹੁਤ ਵਧੀਆ ਕੰਪੀਟੀਸ਼ਨ ਹੋਇਆ ਵਾ। ਨਸ਼ਿਆਂ ਨੂੰ ਛੱਡਣ ਲਈ ਸਾਨੂੰ ਇਹੋ ਜਿਹੇ ਕੰਪੀਟੀਸ਼ਨ ਕਰਵਾਉਣੇ ਪੈਣੇ ਆ ਮੁੰਡਿਆਂ ਨੂੰ ਜਾਗਰਤ ਕਰਨ ਲਈ। ਪਿੰਡਾਂ ਪਿੰਡਾਂ 'ਚ ਹੁਣ ਜਿਹਦੇ ਬੋਬੀ ਭਾਈ ਨੇ ਬਹੁਤ ਵਧੀਆ ਕੰਪੀਟੀਸ਼ਨ ਆ ਜਿਹੜਾ ਕੀਤਾ ਵਾ। ਪਹਿਲਾ ਕੰਪੀਟੀਸ਼ਨ ਆ, ਮੁੰਡੇ ਤਾਂ ਵੀ ਕਾਫੀ ਆਏ ਖੇਡਣ। ਚਲੋ ਹੌਲੀ ਹੌਲੀ ਮੁੰਡੇ ਹੋਰ ਵੀ ਜੁੜਨਗੇ, ਇਹਦੇ ਨਾਲ ਹੀ ਥੋੜ੍ਹਾ ਜਿਹਾ ਮੁੰਡੇ ਗੇਮ ਵੱਲ ਆਉਣਗੇ, ਕੰਪੀਟੀਸ਼ਨ ਵੇਖਣਗੇ, ਇੱਕ ਦੂਜੇ ਨੂੰ ਵੇਖ ਕੇ ਮੋਟੀਵੇਟ ਹੋਣਗੇ। ਹੁਣ ਇੱਥੇ ਮੁੰਡੇ ਇੰਨੇ ਖੇਡੇ ਆ, ਇੰਨੇ ਬੱਚੇ ਇੱਥੇ ਆਏ ਆ, ਉਹ ਵੇਖ ਕੇ ਖੁਸ਼ ਹੋਏ ਉਹਨਾਂ ਨੂੰ। ਇਹਦੇ ਨਾਲ ਹੀ ਬੱਚੇ ਨਾਲ ਜੁੜਨਗੇ ਆਉਣ ਵਾਲੇ ਟਾਈਮ ਦੇ ਵਿੱਚ। ਇੱਦਾਂ ਦੇ ਕੰਪੀਟੀਸ਼ਨ ਕਰਵਾਉਣੇ ਚਾਹੀਦੇ ਆ। ਸਾਡੇ ਜਿਹੜੇ ਵੱਡੇ ਵੀਰ ਹੈਗੇ, ਅਹੁਦੇਦਾਰ ਜਿੰਨੇ ਬੰਦੇ ਆ, ਜਿੰਮਾਂ ਵਾਲੇ ਆ, ਇਹਨਾਂ ਨੂੰ ਕੰਪੀਟੀਸ਼ਨ ਕਰਵਾਉਣੇ ਹੀ ਚਾਹੀਦੇ ਆ। ਇਹਦੇ ਨਾਲ ਕਿ ਬੱਚੇ ਨਸ਼ਿਆਂ ਤੋਂ ਬਚਾਅ ਹੋ ਸਕੇ ਬੱਚਿਆਂ ਦਾ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, Doctor GS Dhingra anaesthesia and critical care, Doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ।
ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.